ਹੋਏ ਆ ਔਰ ਫਗਵਾੜੇ ਤੋਂ ਮੈਸੇਜ ਜਿਹੜਾ ਹਰਿਆਣੇ ਦੀ ਬਜਾਏ ਸੈਂਟਰ ਸਰਕਾਰ ਤੱਕ ਵੀ ਪਹੁੰਚੇਗਾ ਔਰ ਮੋਦੀ ਸਰਕਾਰ ਤੱਕ ਵੀ ਪਹੁੰਚੇਗਾ ਕਿ ਜਿਸ ਨੇ ਨਾਰੀ ਸੁਰੱਖਿਆ ਬਿੱਲ ਦਾ ਜਿਹੜਾ ਪੂਰੇ ਭਾਰਤ ਵਿੱਚ ਢੰਡੋਰਾ ਪਿੱਟਿਆ, ਪਰ ਜਿੱਥੇ ਜਿੱਥੇ ਉਹਨਾਂ ਦੀਆਂ ਸਰਕਾਰਾਂ ਵਾ, ਉੱਥੇ ਹੀ ਸਾਡੀਆਂ ਭੈਣਾਂ ਦੀਆਂ ਇੱਜ਼ਤਾਂ ਆਬਰੂ ਲੁੱਟੀਆਂ ਜਾ ਰਹੀਆਂ ਵਾ। ਬੜੀ ਸ਼ਰਮ ਦੀ ਗੱਲ ਆ ਕਿ ਸਾਰੇ ਸੈਂਟਰ ਸਰਕਾਰ ਨੇ ਰਲ ਕੇ, ਹਰਿਆਣੇ ਦੀ ਸਰਕਾਰ ਨੇ ਰਲ ਕੇ ਇਸ ਕਤਲਕਾਂਡ ਨੂੰ ਇੱਕ ਸੁਸਾਈਡ ਦਾ ਕੰਮ ਬਣਾਉਣ ਲੱਗਾ। ਮੈਂ ਸਮੁੱਚੇ ਹੀ ਸਾਰੀਆਂ ਭੈਣਾਂ ਦਾ, ਵੀਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਆਪਾਂ ਇਸ ਪ੍ਰੋਟੈਸਟ ਵਿੱਚ ਹੋਏ ਆ ਔਰ ਮਨੀਸ਼ਾ ਭੈਣ ਦੇ ਇਨਸਾਫ ਦੇ ਲਈ ਆਪਾਂ ਇਕੱਠੇ ਹੋਏ ਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thank you ਤੁਹਾਡਾ ਕਿ ਆਪਾਂ ਜਿਹੜੇ ਇਸ ਇਨਸਾਫ ਦੇ ਲਈ ਇਕੱਠੇ ਹੋ ਕੇ ਅੱਜ ਇਹ ਆਵਾਜ਼ ਚੱਕ ਰਹੇ ਆ। ਜੈ ਭੀਮ, ਜੈ ਭਾਰਤ।
ਜਿਹੜਾ ਅੱਜ ਦਾ ਕੈਂਡਲ ਮਾਰਚ ਕੱਢਿਆ ਗਿਆ, ਸਾਡੀ ਹਰਿਆਣਾ ਤੋਂ ਭਵਾਨੀਗੜ੍ਹ ਤੋਂ ਬੇਟੀ ਮਨੀਸ਼ਾ, ਜਿਹੜੀ ਟੀਚਰ ਸੀ ਔਰ ਆਪਣੇ ਐਡਮਿਸ਼ਨ ਦੇ ਲਈ, ਨਰਸਿੰਗ ਦੇ ਲਈ ਉਹ ਐਗਜ਼ਾਮ ਦੇਣ ਲਈ ਗਈ ਤੇ ਉਸ ਤੋਂ ਬਾਅਦ ਉਹ ਸਾਡੀ ਬੇਟੀ ਵਾਪਸ ਨਹੀਂ ਆਈ। ਕੁਝ ਦਿਨਾਂ ਬਾਅਦ ਪਤਾ ਚੱਲਦਾ ਕਿ ਉਹਦੀ ਡੈਥ ਹੋ ਗਈ ਔਰ ਪੁਲਿਸ ਨੇ ਪੁਲਿਸ ਦੀ ਬਹੁਤ ਨਲਾਇਕੀ ਹੈ, ਉਹਨਾਂ ਨੇ ਕੁਝ ਨਹੀਂ ਕੀਤਾ ਔਰ ਅੱਜ ਤੱਕ ਵੀ ਉਸ ਬੇਟੀ ਦਾ ਇਹ ਨਹੀਂ ਪਤਾ ਲੱਗ ਸਕਿਆ ਵੀ ਉਹਨੂੰ ਕੀ ਹੋਇਆ, ਸੁਸਾਈਡ ਹੋਈ ਹੈ। ਕਦੀ ਪੁਲਿਸ ਕਹਿ ਦਿੰਦੀ ਹੈ ਕਿ ਨਹੀਂ ਸੁਸਾਈਡ ਕੀਤੀ ਹੈ, ਕੋਈ ਮਰਡਰ ਹੈ, ਹਲੇ ਤੱਕ ਕੁਝ ਨਹੀਂ ਇਹਦਾ ਪਤਾ ਚੱਲਿਆ। ਔਰ ਇਹਦੀ ਜਿਹੜੀ ਹੈਗੀ ਹੈ ਜਾਂਚ ਸੀਬੀਆਈ ਤੋਂ ਹੋਣੀ ਚਾਹੀਦੀ ਹੈ ਤੇ ਜਿਹੜਾ ਅਸੀਂ ਅੱਜ ਕੈਂਡਲ ਮਾਰਚ ਬੇਟੀ ਲਈ ਰੱਖਿਆ ਸੀਗਾ, ਅਸੀਂ ਉਹਦੀ ਸ਼ਾਂ ਆਤਮਾ ਦੀ ਸ਼ਾਂਤੀ ਲਈ ਰੱਖਿਆ ਸੀ। ਧੰਨਵਾਦ।
ਭਾਰਤ ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਪੂਰੇ ਭਾਰਤ ਦੇਸ਼ ਦੇ ਵਿੱਚ ਚਾਹੇ ਅਸੀਂ ਸਿੱਖਿਆ ਲੈ ਲਈਏ ਤੇ ਚਾਹੇ ਬਿਜ਼ਨਸ ਲੈ ਲਈਏ ਤੇ ਚਾਹੇ ਖੇਡਾਂ ਲੈ ਲਈਏ, ਹਰ ਵਰਗ ਦੇ ਵਿੱਚ ਮਹਿਲਾਵਾਂ ਨੇ ਪਹਿਲ ਦੇ ਆਧਾਰ ਤੇ ਆਪਣਾ ਨਾਮ ਦਰਜ ਕੀਤਾ ਹੈ। ਪਰ ਬੜੇ ਦੁੱਖ ਦੀ ਤੇ ਸ਼ਰਮ ਦੀ ਗੱਲ ਆ ਕਿ ਅੱਜ ਵੀ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਆਫਿਸਾਂ ਦੇ ਵਿੱਚ ਜਾਂ ਜਿੱਥੇ ਵੀ ਪਬਲਿਕ ਪਲੇਸ ਆ, ਮਹਿਲਾਵਾਂ ਜਿਹੜੀਆਂ ਸ਼ੋਸ਼ਣ ਦਾ ਸ਼ਿਕਾਰ ਹੋ ਰਹੀਆਂ ਨੇ। ਕਿਤੇ ਨਾ ਕਿਤੇ ਮਹਿਲਾ।
ਦੀਆਂ ਜਿਹੜੀਆਂ ਭੈਣਾਂ ਦੀ ਆਵਾਜ਼ ਨੂੰ ਦਬਾਉਣ ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਸ ਦੀ ਜ਼ਿੰਮੇਵਾਰੀ ਸਿੱਧੇ ਤੌਰ ਤੇ ਸਰਕਾਰ ਦੀ ਆ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਤੇ ਸੰਵਿਧਾਨ ਇੰਨਾ ਸਖਤ ਲਿਖਿਆ ਪਿਆ ਵਾ, ਪਰ ਉਹਨੂੰ ਲਾਗੂ ਕਰਨ ਦੇ ਵਿੱਚ ਕਿਤੇ ਨਾ ਕਿਤੇ ਸਰਕਾਰ ਜਿਹੜੀ ਕਮਜ਼ੋਰ ਪੈ ਰਹੀ ਆ। ਇਦਾਂ ਦੀ ਘਟਨਾ ਜਿਹੜੀ ਹਰਿਆਣੇ ਦੇ ਵਿੱਚ ਹੋਈ ਆ, ਸਾਡੀ ਜਿਹੜੀ ਭੈਣ ਮਨੀਸ਼ਾ, ਜਿਹੜੀ ਕਿ ਭਵਾਨੀ ਦੇ ਵਿੱਚ ਰਹਿ ਰਹੀ ਸੀਗੀ, ਉਸ ਦੇ ਮਰਡਰ ਨੂੰ ਹਰਿਆਣਾ ਸਰਕਾਰ ਆਪਣੀ ਨਾਕਾਮੀ ਛੁਪਾਉਣ ਲਈ ਉਸ ਮਰਡਰ ਨੂੰ ਸੁਸਾਈਡ ਦਾ ਰੂਪ ਦੇ ਰਹੀ ਹੈ। ਸੋ ਅਸੀਂ ਅੱਜ ਯੁਵਾ ਵਿਕਾਸ ਮੋਰਚਾ ਵੱਲੋਂ ਫਗਵਾੜਾ ਸ਼ਹਿਰ ਦੇ ਵਿੱਚ ਕੈਂਡਲ ਮਾਰਚ ਕੱਢਿਆ ਗਿਆ ਔਰ ਇਸ ਗੱਲ ਦੀ ਮੰਗ ਕੀਤੀ ਗਈ ਆ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਜਾਂ ਤਾਂ ਸੀਬੀਆਈ ਦੀ ਜਾਂਚ ਕਰਵਾਈ ਜਾਵੇ ਜਾਂ ਐਸਆਈਟੀ ਦੀ ਜਾਂਚ ਕਰਵਾਈ ਜਾਵੇ, ਕਿਉਂਕਿ ਕਿਤੇ ਨਾ ਕਿਤੇ ਪਿੱਛੇ ਇਹਨੂੰ ਬਚਾਉਣ ਦੇ ਹਰਿਆਣਾ ਸਰਕਾਰ ਦੇ ਬੀਜੇਪੀ ਦੇ ਲੀਡਰਾਂ ਦਾ ਹੱਥ ਆ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਆ ਆਪਣਾ ਸਮਾਜ ਨੂੰ ਵੀ ਕਿ ਜਦੋਂ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਵਾ ਤਾਂ ਤੁਸੀਂ ਜ਼ਰੂਰ ਇਸ ਤਰ੍ਹਾਂ ਦੀਆਂ ਘਟਨਾ ਦੇ ਕਰਕੇ ਉਹਨਾਂ ਦਾ ਅੱਗੇ ਹੋ ਕੇ ਆਵਾਜ਼ ਚੱਕੋ, ਕਿਉਂਕਿ ਇਹ ਇਹੋ ਜਿਹੀ ਅੱਗ ਆ ਜਿਹੜੀ ਹੌਲੀ ਹੌਲੀ ਬਲਦੀ ਬਲਦੀ ਕਿਤੇ ਨਾ ਕਿਤੇ ਆਪਣੇ ਘਰਾਂ ਤੱਕ ਵੀ ਆਵੇਗੀ, ਕਿਉਂਕਿ ਹਰ ਘਰ ਦੇ ਵਿੱਚ ਸਾਡੀਆਂ ਧੀ ਭੈਣਾਂ, ਬਹੂ ਬੇਟੀਆਂ ਬੈਠੀਆਂ ਨੇ। ਜੇ ਤੁਸੀਂ ਉਹਨਾਂ ਦੀ ਯਕੀਨੀ ਸੁਰੱਖਿਆ ਬਣਾਉਣਾ ਚਾਹੁੰਦੇ ਹੋ ਤੇ ਤੁਸੀਂ ਅੱਗੇ ਉੱਠ ਕੇ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਵਾ, ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰੋ। ਜੈ ਭੀਮ, ਜੈ ਭਾਰਤ।